ਧਾਰਮਿਕ ਪ੍ਰੀਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਇਹਨਾਂ ਦੇ ਬੱਚਿਆਂ ਦੀਆਂ ਧਾਰਮਿਕ ਪ੍ਰੀਖਿਆਵਾਂ ਲੈਂਦੀ ਆ। ਵੀਹ ਸੌ ਚੌਵੀ ਪੱਚੀ ਦੇ ਵਿੱਚ ਤਰਵੰਜਾ ਹਜ਼ਾਰ ਛੇ ਸੌ ਸੰਤਾਲੀ ਬੱਚੇ ਜਿਹੜੇ ਆ ਉਹ ਸਾਰੇ ਅਪੀਅਰ ਹੋਏ ਸੀਗੇ, ਜਿਨ੍ਹਾਂ ਦੇ ਵਿੱਚੋਂ ਅਠਾਈ ਹਜ਼ਾਰ ਛੇ ਸੌ ਉੱਨੀ ਬੱਚੇ ਉਹ ਪਾਸ ਹੋਏ ਆ ਤੇ ਸਤਵੰਜਾ ਸੌ ਬਤਾਲੀ ਬੱਚੇ ਇਹਨਾਂ ਨੂੰ ਮੈਡਲ ਮਿਲੇ ਆ ਤੇ ਉਨੱਤੀ ਸੌ ਅਠਾਈ ਬੱਚਿਆਂ ਨੂੰ ਸਕਾਲਰਸ਼ਿਪ ਦਿੱਤੇ ਗਏ। ਸੋ ਮੈਂ ਸਮਝਦਾ ਇਹ ਧਾਰਮਿਕ ਪ੍ਰੀਖਿਆ ਦਾ ਜਿਹੜਾ ਟੈਸਟ ਆ, ਇਹ ਜਿੰਨੇ ਕੁ ਵੀ ਬੱਚੇ ਇਹਦੇ ਵਿੱਚ ਅਪੀਅਰ ਹੋਏ ਆ, ਉਹਨਾਂ ਦੇ ਮਾਤਾ ਪਿਤਾ ਵੀ ਤੇ ਉਹ ਬੱਚੇ ਵੀ ਧੰਨ ਧੰਨ ਦੇ ਯੋਗ ਆ, ਜਿਨ੍ਹਾਂ ਨੇ ਕੋਈ ਦਸਵੀਂ 'ਚ ਪੜ੍ਹਦਾ, ਕੋਈ ਨੌਵੀਂ 'ਚ ਪੜ੍ਹਦਾ, ਕੋਈ ਛੋਟੀ ਕਲਾਸ 'ਚ ਪੜ੍ਹਦਾ, ਪਰ ਰੁਚੀ ਜਿਹੜੀ ਆ ਉਹਨਾਂ ਦੀ ਧਾਰਮਿਕ ਆ। ਸੋ ਜਿੰਨੇ ਵੀ ਬੱਚਿਆਂ ਨੇ ਮੈਡਲ ਲਏ ਆ ਜਾਂ ਪਾਸ ਹੋਏ ਜਾਂ ਵਜ਼ੀਫੇ ਲਏ, ਉਹਨਾਂ ਸਾਰਿਆਂ ਦੇ ਪਰਿਵਾਰਾਂ ਨੂੰ ਤੇ ਬੱਚਿਆਂ ਨੂੰ ਉਚੇਚੇ ਤੌਰ 'ਤੇ ਵਧਾਈ ਦਿੰਦਾ। ਦੂਸਰੀ ਜਿਹੜੀ ਸਾਡੀ ਮੈਰਿਟ ਬਣਦੀ ਆ, ਉਹਦੇ ਵਿੱਚ ਅਸੀਂ ਇਕਵੰਜਾ ਸੌ ਰੁਪਈਆ ਦਿੰਦੇ ਹਾਂ। ਸੋ ਉਹਦੇ 'ਚ ਸਾਡੇ ਛੇ ਬੱਚੇ ਜਿਹੜੇ ਆ, ਪਹਿਲੇ ਦਰਜੇ 'ਚ ਤਿੰਨ ਤੇ ਦੂਜੇ ਦਰਜੇ ਦੇ ਵਿੱਚ ਤਿੰਨ, ਇਹ ਚੌਵੀ ਹਜ਼ਾਰ ਛੇ ਸੌ ਰੁਪਈਆ ਇਹਨਾਂ ਨੂੰ ਬੱਚਿਆਂ ਨੂੰ ਇੱਕ ਵੱਖਰਾ ਦਿੱਤਾ ਗਿਆ। ਇਹ ਤੋਂ ਇਲਾਵਾ ਜਿਹੜੇ ਸਾਡੇ ਟੋਟਲ ਵਿਦਿਆਰਥੀ ਜਿਨ੍ਹਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਈਆ ਰਾਸ਼ੀ ਦੇ ਰੂਪ ਦੇ ਵਿੱਚ ਦਿੱਤਾ ਜਾਂਦਾ, ਇਹ ਪੰਦਰਾਂ ਸੌ ਛੇ ਬੱਚੇ ਆ ਦਰਜਾ ਪਹਿਲੇ ਦੇ ਵਿੱਚ। ਇਹਨਾਂ ਨੂੰ ਟੋਟਲ ਸੋਲਾਂ ਲੱਖ ਛਪੰਜਾ ਹਜ਼ਾਰ ਛੇ ਸੌ ਰੁਪਏ ਇਹ ਇਹਨਾਂ ਨੂੰ ਵਜ਼ੀਫੇ ਦੇ ਤੌਰ 'ਤੇ ਰਾਸ਼ੀ ਦਿੱਤੀ ਜਾ ਰਹੀ ਆ। ਦਰਜਾ ਦੂਜਾ ਦੇ ਵਿੱਚ ਚੌਦਾਂ ਸੌ ਬਾਈ ਬੱਚੇ ਫੋਲ ਕੀਤੇ ਆ, ਇਹਨਾਂ ਨੂੰ ਇੱਕੀ ਸੌ ਤੇ ਰੁਪਈਆ ਟੋਟਲ ਉਨੱਤੀ ਲੱਖ ਛਿਆਸੀ ਹਜ਼ਾਰ ਦੋ ਸੌ ਰੁਪਏ ਦਿੱਤੇ ਗਏ। ਇਹ ਟੋਟਲ ਜਿਹੜੇ ਆ ਛਿਆਲੀ ਲੱਖ ਸਤਾਹਠ ਹਜ਼ਾਰ ਚਾਰ ਸੌ ਰੁਪਏ ਬਣਦੇ ਆ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ, ਇਹ ਕੇਵਲ ਦਾ ਕੇਵਲ ਧਾਰਮਿਕ ਪ੍ਰੀਖਿਆਵਾਂ ਦੇ ਜਿਹੜੇ ਬੱਚੇ ਧਾਰਮਿਕ ਪ੍ਰੀਖਿਆ 'ਚ ਅਪੀਅਰ ਹੋਏ ਆ, ਉਹ ਤੋਂ ਇਲਾਵਾ ਜਿਹੜੇ ਬੱਚੇ ਅੰਮ੍ਰਿਤਧਾਰੀ ਆ ਜਾਂ ਦੂਸਰਿਆਂ ਬੱਚਿਆਂ ਨੂੰ ਸਕਾਲਰਸ਼ਿਪ ਦਿੱਤਾ ਜਾਂਦਾ, ਉਹ ਸਾਡਾ ਵੱਖਰਾ ਆ। ਇਹ ਕੇਵਲ ਦਾ ਕੇਵਲ ਸਿਰਫ ਧਾਰਮਿਕ ਪ੍ਰੀਖਿਆ ਜਿਹੜੀ ਆ, ਉਹਦੇ ਵਿੱਚ ਜਿਹੜੇ ਬੱਚੇ ਅਪੀਅਰ ਹੋਏ ਲਗਭਗ ਸਾਢੇ ਕੁ ਤਰਵੰਜਾ ਹਜ਼ਾਰ, ਉਹਨਾਂ ਦਾ ਇਹ ਰਿਜ਼ਲਟ ਸੀ। ਸੋ ਮੈਂ ਬੱਚਿਆਂ ਨੂੰ ਵੀ ਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਹੁਣ ਪੱਚੀ ਛੱਬੀ ਦਾ ਅਗਾਂਹ ਸਾਡਾ ਸੈਸ਼ਨ ਸ਼ੁਰੂ ਹੋ ਗਿਆ ਤੇ ਵੱਧ ਤੋਂ ਵੱਧ ਬੱਚਿਆਂ ਨੂੰ ਪਹਿਲਾਂ ਗੁਰਮਤਿ ਦਾ ਲਿਟਰੇਚਰ ਪੜ੍ਹਾ ਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਾਰਮਿਕ ਪ੍ਰੀਖਿਆਵਾਂ ਦੇ ਵਿੱਚ ਅਪੀਅਰ ਕਰੋ। ਤਾਂ ਇਹਦਾ ਫਾਇਦਾ ਕੀ ਆ? ਇੱਕ ਇਹਦਾ ਇਹ ਵੀ ਫਾਇਦਾ ਹੁੰਦਾ ਕਿ ਧਾਰਮਿਕ ਪ੍ਰੀਖਿਆ ਦੇ ਵਿੱਚ ਅਪੀਅਰ ਹੋਣ ਦਾ ਸਰਟੀਫਿਕੇਟ ਵੀ ਮਿਲ ਜਾਂਦਾ। ਸੋ ਇਸ ਕਰਕੇ ਉਹ ਕਈ ਅਗਾਂਹ ਫਿਰ ਕਾਰਜਾਂ ਦੇ ਵਿੱਚ ਆਪਣੇ ਕੰਮ ਵੀ ਆਉਂਦਾ ਆ। ਜਿੱਦਾਂ ਕਿਸੇ ਨੇ ਕੋਈ ਐਜੂਕੇਸ਼ਨ ਅਦਾਰੇ ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੱਲਦੇ ਆ, ਉਹਨਾਂ 'ਚ ਵੀ ਦਾਖਲ ਹੋਣਾ ਹੁੰਦਾ, ਉੱਥੇ ਵੀ ਇਹ ਕੰਮ ਆਉਂਦੇ ਆ। ਸੋ ਸਾਰੇ ਬੱਚਿਆਂ ਨੂੰ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।